ਭੋਜਨ ਬਣਾਉਂਦੇ ਸਮੇਂ ਰੱਖੋ ਇਹਨਾਂ ਗੱਲਾਂ ਦਾ ਖਾਸ ਧਿਆਨ। ਨੰਬਰ ਇੱਕ, ਰਸੋਈ ਵਿੱਚ ਤਵੇ ਨੂੰ ਕਦੇ ਵੀ ਉਲਟਾ ਨਾ ਰੱਖੋ। ਨੰਬਰ ਦੋ, ਖਾਣਾ ਬਣਾਉਣ ਤੋਂ ਬਾਅਦ ਕਦੇ ਵੀ ਕੜਾਹੀ ਜਾਂ ਤਵਾ ਚੁੱਲ੍ਹੇ ਤੇ ਨਾ ਰੱਖੋ। ਨੰਬਰ ਤਿੰਨ, ਰਾਤ ਨੂੰ ਖਾਣਾ ਬਣਾਉਣ ਤੋਂ ਪਹਿਲਾਂ ਤਵੇ ਨੂੰ ਜ਼ਰੂਰ ਧੋਵੋ। ਨੰਬਰ ਚਾਰ, ਖਾਣਾ ਖਾਣ ਤੋਂ ਬਾਅਦ ਥਾਲੀ ਵਿੱਚ ਕਦੇ ਵੀ ਹੱਥ ਨਾ ਧੋਵੋ। ਨੰਬਰ ਪੰਜ, ਪਲੇਟ ਵਿੱਚ ਕਦੇ ਵੀ ਜੂਠ ਨਾ ਛੱਡੋ। ਨੰਬਰ ਛੇ, ਰਾਤ ਨੂੰ ਜੂਠੇ ਭਾਂਡਿਆਂ ਨੂੰ ਹਮੇਸ਼ਾ ਧੋ ਕੇ ਹੀ ਸੋਵੋ। ਨੰਬਰ ਸੱਤ, ਖਾਣਾ ਖਾਣ ਤੋਂ ਪਹਿਲਾਂ ਦੇਵਤਿਆਂ ਨੂੰ ਹਮੇਸ਼ਾ ਭੋਗ ਲਵਾਉਣਾ ਨਾ ਭੁੱਲੋ। ਨੰਬਰ ਅੱਠ, ਖਾਣਾ ਖਾਂਦੇ ਸਮੇਂ ਵਾਰਤਾਲਾਪ ਜਾਂ ਗੁੱਸਾ ਨਾ ਕਰੋ। ਨੰਬਰ ਨੌ, ਹਮੇਸ਼ਾ ਪਰਿਵਾਰ ਦੇ ਮੈਂਬਰਾਂ ਦੇ ਨਾਲ ਬੈਠ ਕੇ ਖਾਣਾ ਖਾਓ। ਨੰਬਰ ਦਸ, ਖਾਣਾ ਖਾਂਦੇ ਸਮੇਂ ਅਜੀਬ-ਅਜੀਬ ਆਵਾਜ਼ਾਂ ਨਾ ਕੱਢੋ। ਨੰਬਰ ਗਿਆਰਾਂ, ਰਾਤ ਨੂੰ ਚੌਲ, ਦਹੀਂ ਜਾਂ ਸੱਤੂ ਖਾਂਦੇ ਸਮੇਂ ਮਾਂ ਲਕਸ਼ਮੀ ਦਾ ਅਪਮਾਨ ਹੁੰਦਾ ਹੈ, ਇਸ ਲਈ ਰਾਤ ਨੂੰ ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਨੰਬਰ ਬਾਰਾਂ, ਜੁੱਤੀ ਪਾ ਕੇ ਕਦੀ ਭੋਜਨ ਨਾ ਕਰੋ। ਨੰਬਰ ਤੇਰਾਂ, ਰਸੋਈ ਘਰ ਵਿੱਚੋਂ ਟੂਟੀ ਵਿੱਚੋਂ ਪਾਣੀ ਟਪਕਣਾ ਆਰਥਿਕ ਨੁਕਸਾਨ ਦੀ ਨਿਸ਼ਾਨੀ ਹੈ, ਇਸ ਲਈ ਜੇਕਰ ਰਸੋਈ ਘਰ ਦੇ ਵਿੱਚ ਟੂਟੀ ਚੋਂ ਪਾਣੀ ਟਪਕਦਾ ਹੈ ਤਾਂ ਉਸ ਨੂੰ ਛੇਤੀ ਹੀ ਠੀਕ ਕਰਵਾ ਲਓ। ਨੰਬਰ ਪੰਦਰਾਂ, ਹਫ਼ਤੇ 'ਚ ਇੱਕ ਦਿਨ ਵੀਰਵਾਰ ਵਾਲੇ ਦਿਨ ਰਸੋਈ ਘਰ ਨੂੰ ਨਮਕ ਵਾਲਾ ਪੋਚਾ ਜ਼ਰੂਰ ਲਗਾਓ। ਨਮਕ ਵਾਲਾ ਪੋਚਾ ਲਗਾਉਣ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਅਤੇ ਸਾਰੀਆਂ ਨਕਾਰਾਤਮਕ ਸ਼ਕਤੀਆਂ ਘਰ ਤੋਂ ਦੂਰ ਰਹਿੰਦੀਆਂ ਹਨ ਅਤੇ ਘਰ ਵਿੱਚ ਝਗੜੇ ਨਹੀਂ ਹੁੰਦੇ। ਨਾਲ ਹੀ ਘਰ ਵਿੱਚ ਮਾਂ ਲਕਸ਼ਮੀ ਦਾ ਵਾਸ ਹੁੰਦਾ ਹੈ। ਦੋਸਤੋ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ, ਨਾਲ ਹੀ ਸਾਡੇ ਚੈਨਲ ਨੂੰ ਫਾਲੋ ਕਰੋ।